Khanna Police ਨੇ 4 ਨਸ਼ਾ ਤਸਕਰਾਂ ਨੂੰ ਦਬੋਚਿਆ ਹੈ, ਜੋ ਬਾਹਰਲੇ ਰਾਜਾਂ ਤੋਂ ਨਸ਼ਾ ਲਿਆ ਕੇ ਪੰਜਾਬ ਵਿੱਚ ਸਪਲਾਈ ਕਰਦੇ ਸਨ। ਮੁਲਜ਼ਮਾਂ ਵੱਲੋਂ ਡਰਾਈਵਿੰਗ ਦੀ ਆੜ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਸਪਲਾਈ ਕੀਤੀ ਜਾ ਰਹੀ ਸੀ। ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ 2 ਕੁਇੰਟਲ 49 ਕਿਲੋ ਭੁੱਕੀ ਬਰਾਮਦ ਹੋਈ ਹੈ। ਦੋਵੇਂ ਮਾਮਲਿਆਂ ਦੇ ਵਿੱਚ ਭੁੱਕੀ ਦੀ ਖੇਪ ਕੈਂਟਰਾਂ ਵਿਚਕਾਰ ਗੁਪਤ ਤਰੀਕੇ ਨਾਲ ਲੁਕੋ ਕੇ ਲਿਆਈ ਜਾ ਰਹੀ ਸੀ। ਐਸਐਸਪੀ ਅਮਨੀਤ ਕੌਂਡਲ ਨੇ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ ਮੁਲਜ਼ਮਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਦੇ ਨੈਟਵਰਕ ਦਾ ਪਤਾ ਲਗਾਇਆ ਜਾ ਸਕੇ।
ਨਸ਼ਾ ਸਪਲਾਈ ਕਰਨ ਵਾਲੇ ਦੋ ਗਿਰੋਹਾਂ ਦਾ ਪਰਦਾਫਾਸ਼ ਕੀਤਾ ਤੇ ਟੋਟਲ ਸਾਨੂੰ 2 ਕੁਇੰਟਲ 49 ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਔਰ ਚਾਰ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਦੇ 'ਚ ਮੈਂ ਦੱਸਣਾ ਚਾਹਾਂਗੀ ਕਿ ਸਾਨੂੰ 19 ਦਸੰਬਰ ਨੂੰ ਸਿਟੀ 2 ਦੀ ਪੁਲਿਸ ਅਮਲੋਹ ਚੌਂਕ ਖੰਨਾ ਮੌਜੂਦ ਸੀਗੀ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਜਸਵੀਰ ਸਿੰਘ ਵਾਸੀ ਥਾਣਾ ਘੱਗਾ ਜ਼ਿਲ੍ਹਾ ਪਟਿਆਲਾ ਅਤੇ ਗਗਨਦੀਪ ਸਿੰਘ, ਇਹ ਥਾਣਾ ਗੜ੍ਹਸ਼ੰਕਰ ਦਾ ਨਿਵਾਸੀ, ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ, ਇੱਕ ਕੈਂਟਰ ਵਿੱਚ ਆ ਰਹੇ ਸੀਗੇ ਤੇ ਇਨਫੋਰਮੇਸ਼ਨ ਸੀ ਕਿ ਇਹਨਾਂ ਨੇ ਮਿਲਟਰੀ ਗਰਾਊਂਡ ਖੰਨਾ ਪਾਸ ਕਿਸੇ ਨੂੰ ਇਹ ਸਪਲਾਈ ਕਰਨਾ ਹੈ। ਤੇ ਐਕਟਿੰਗ ਅਪਨ that ਅਸੀਂ ਸਿਟੀ 2 ਚ FIR number 231 under 15 ਕਾਟ 1561 85 NDPS Act city 2 ਚ ਦਰਜ ਕੀਤਾ ਤੇ ਉਹਨਾਂ ਨੂੰ ਜਦੋਂ ਰੇਡ ਕੀਤੀ ਤਾਂ ਸਾਨੂੰ 5 ਕਿਲੋ ਭੁੱਕੀ ਬਰਾਮਦ ਹੋਈ ਸੀਗੀ। ਬੇਸਡ ਔਨ that ਅਸੀਂ ਇਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਸੀ ਔਰ ਇਹਨਾਂ ਦੀ 3 ਦਿਨਾਂ ਦੀ ਸਾਨੂੰ ਪੁਲਿਸ ਰਿਮਾਂਡ ਮਿਲੀ ਸੀ। ਜਦੋਂ ਉਹਨਾਂ ਦੀ ਰਿਮਾਂਡ 'ਚ ਪੁੱਛਗਿੱਛ ਹੋਈ ਤਾਂ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੇ ਜਿਹੜੇ ਕੈਂਟਰ 'ਚ ਹੋਰ ਵੀ ਰਿਕਵਰੀ ਦੇ ਚਾਂਸ ਹੈ ਤੇ ਫਿਰ ਨਿਸ਼ਾਨਦੇਹੀ ਤੇ ਸਾਨੂੰ 1 ਕੁਇੰਟਲ ਭੁੱਕੀ ਹੋਰ ਬਰਾਮਦ ਹੋਈ। ਸੋ ਜੀ, ਪਹਿਲਾਂ ਤਾਂ ਸਾਨੂੰ ਉਹਦੀ I think cabin 'ਚ ਮਿਲੀ ਸੀਗੀ। ਉਸ ਤੋਂ ਬਾਅਦ ਜਦੋਂ ਉਹਦਾ ਲੌਕ ਵਗੈਰਾ ਰਿਮਾਂਡ 'ਚ ਖੋਲ੍ਹਿਆ ਗਿਆ, ਫਿਰ ਸਾਨੂੰ ਅੰਦਰ ਸਰਚ ਕਰਕੇ 1 ਕੁਇੰਟਲ ਮਿਲੀ ਹੈ। So this is again appreciable ਕਿ ਅਸੀਂ ਇਨੀਸ਼ੀਅਲ 5 ਕਿਲੋ ਤੇ ਨਹੀਂ ਰੁਕੇ, ਰਿਮਾਂਡ 'ਚ ਪੂਰੀ ਪੁੱਛਗਿੱਛ 'ਚ ਸਾਨੂੰ ਅਸੀਂ ਪੂਰਾ ਪ੍ਰੋਸੀਜਰ ਫੋਲੋ ਕੀਤਾ, ਉਹਦੀ ਨਿਸ਼ਾਨਦੇਹੀ ਤੇ ਹੀ ਸਾਨੂੰ ਰਿਕਵਰੀ ਹੋਈ ਹੈ।